ਮੇਰੀ ਕਵਿਤਾ ਦਾ ਵਿਸ਼ਾ ਹੈ ਕਰਮ ਕਾਂਡ। ਅਸੀਂ ਗੁਰੂ ਗ੍ਰੰਥ ਨੂੰ ਮੰਨਦੇ ਹਾਂ, ਅਸੀਂ ਗੁਰੂ ਗ੍ਰੰਥ ਨੂੰ ਮੰਨਦੇ ਹਾਂ, ਪਰ ਮੰਨਦੇ ਨਾ ਗੁਰਬਾਣੀ ਨੂੰ। ਤੁਸੀਂ ਦੱਸੋ ਸਤਿਗੁਰ ਨਾਨਕ ਜੀ, ਤੁਸੀਂ ਦੱਸੋ ਸਤਿਗੁਰ ਨਾਨਕ ਜੀ, ਕੀ ਹੋ ਗਿਆ ਹਰ ਇੱਕ ਪ੍ਰਾਣੀ ਨੂੰ? ਗੁਰਬਾਣੀ ਕਹਿੰਦੀ ਸ਼ਬਦ ਗੁਰੂ, ਇਸ ਨੂੰ ਹੀ ਸੀਸ ਝੁਕਾਉਣਾ ਹੈ, ਪਰ ਸਾਡੇ ਗੁਰੂ ਅਨੇਕਾਂ ਨੇ, ਅਸੀਂ ਕਿਸੇ ਨੂੰ ਨਹੀਂ ਰਸਾਉਣਾ ਹੈ। ਪਰ ਸਾਡੇ ਗੁਰੂ ਅਨੇਕਾਂ ਨੇ, ਅਸੀਂ ਕਿਸੇ ਨੂੰ ਨਹੀਂ ਰਸਾਉਣਾ ਹੈ। ਅਸੀਂ ਨੱਕ ਰਗੜਦੇ ਹਰ ਥਾਂ ਤੇ, ਅਸੀਂ ਨੱਕ ਰਗੜਦੇ ਹਰ ਥਾਂ ਤੇ, ਮੰਨਦੇ ਮਣੀ ਮਸਾਣੀ ਨੂੰ। ਅਸੀਂ ਗੁਰੂ ਗ੍ਰੰਥ ਨੂੰ ਮੰਨਦੇ ਹਾਂ, ਪਰ ਮੰਨਦੇ ਨਾ ਗੁਰਬਾਣੀ ਨੂੰ। ਤੁਸੀਂ ਦੱਸੋ ਸਤਿਗੁਰ ਨਾਨਕ ਜੀ, ਤੁਸੀਂ ਦੱਸੋ ਸਤਿਗੁਰ ਨਾਨਕ ਜੀ, ਕੀ ਹੋ ਗਿਆ ਹਰ ਇੱਕ ਪ੍ਰਾਣੀ ਨੂੰ? ਅਸੀਂ ਬੜੇ ਹੀ ਮੱਥੇ ਟੇਕਦੇ ਹਾਂ, ਬੜੇ ਹੀ ਪਾਠ ਕਰਾਉਂਦੇ ਹਾਂ, ਅਸੀਂ ਬੜੀ ਹੀ ਪੂਜਾ ਕਰਦੇ ਹਾਂ। ਇਸ ਨੂੰ ਭੋਗ ਲਵਾਉਣ ਲਈ ਰੱਖਦੇ ਲੰਗਰ ਪਾਣੀ ਨੂੰ। ਅਸੀਂ ਗੁਰੂ ਗ੍ਰੰਥ ਨੂੰ ਮੰਨਦੇ ਹਾਂ, ਪਰ ਮੰਨਦੇ ਨਾ ਗੁਰਬਾਣੀ ਨੂੰ। ਤੁਸੀਂ ਦੱਸੋ ਸਤਿਗੁਰ ਨਾਨਕ ਜੀ, ਤੁਸੀਂ ਦੱਸੋ ਸਤਿਗੁਰ ਨਾਨਕ ਜੀ, ਕੀ ਹੋ ਗਿਆ ਹਰ ਇੱਕ ਪ੍ਰਾਣੀ ਨੂੰ? ਗੁਰਬਾਣੀ ਰੋਕਦੀ ਵਰਤਾਂ ਤੋਂ, ਪਰ ਹਰ ਵਰਤ ਅਸੀਂ ਰੱਖਦੇ ਹਾਂ। ਗੁਰਬਾਣੀ ਰੋਕਦੀ ਵਰਤਾਂ ਤੋਂ, ਪਰ ਹਰ ਵਰਤ ਅਸੀਂ ਰੱਖਦੇ ਹਾਂ। ਸ਼ਰਾਧ ਕਰਾਉਂਦੇ ਪਿੱਤਰਾਂ ਦੇ, ਫਿਰ ਸਿੱਖ ਬਣ ਕੇ ਹੀ ਛਕਦੇ ਹਾਂ। ਕਰਮ ਕਾਂਡ ਸਭ ਕਰ ਰਹੇ, ਪਾ ਪਾਣੀ ਵਿੱਚ ਮਧਾਣੀ ਨੂੰ। ਅਸੀਂ ਗੁਰੂ ਗ੍ਰੰਥ ਨੂੰ ਮੰਨਦੇ ਹਾਂ, ਪਰ ਮੰਨਦੇ ਨਾ ਗੁਰਬਾਣੀ ਨੂੰ। ਅਸੀਂ ਗੁਰੂ ਗ੍ਰੰਥ ਨੂੰ ਮੰਨਦੇ ਹਾਂ, ਪਰ ਮੰਨਦੇ ਨਾ ਗੁਰਬਾਣੀ ਨੂੰ। ਤੁਸੀਂ ਦੱਸੋ ਸਤਿਗੁਰ ਨਾਨਕ ਜੀ, ਕੀ ਹੋ ਗਿਆ ਹਰ ਇੱਕ ਪ੍ਰਾਣੀ ਨੂੰ? ਇੱਜ਼ਤ ਕਰਨੀ ਬੀਬੀਆਂ ਦੀ, ਇੱਜ਼ਤ ਕਰਨੀ ਬੀਬੀਆਂ ਦੀ, ਗੁਰਬਾਣੀ ਸਾਨੂੰ ਸਿਖਾਉਂਦੀ ਹੈ। ਅਸੀਂ ਧੀਆਂ ਮਾਰੀ ਜਾਂਦੇ ਆ, ਸਾਨੂੰ ਕਾਹਤੋਂ ਸ਼ਰਮ ਨਾ ਆਉਂਦੀ ਹੈ? ਦਾਜ ਵੀ ਲੈਂਦੇ ਮੰਗ ਮੰਗ ਕੇ, ਦਾਜ ਵੀ ਲੈਂਦੇ ਮੰਗ ਮੰਗ ਕੇ, ਕਿੱਥੋਂ ਸਬਰ ਪ੍ਰਾਣੀ ਨੂੰ? ਅਸੀਂ ਗੁਰੂ ਗ੍ਰੰਥ ਨੂੰ ਮੰਨਦੇ ਹਾਂ, ਪਰ ਮੰਨਦੇ ਨਾ ਗੁਰਬਾਣੀ ਨੂੰ। ਤੁਸੀਂ ਦੱਸੋ ਸਤਿਗੁਰ ਨਾਨਕ ਜੀ, ਤੁਸੀਂ ਦੱਸੋ ਸਤਿਗੁਰ ਨਾਨਕ ਜੀ, ਕੀ ਹੋ ਗਿਆ ਹਰ ਇੱਕ ਪ੍ਰਾਣੀ ਨੂੰ? ਮੰਨਦੇ ਕੇਵਲ ਮਤਲਬ ਲਈ, ਮਤਲਬ ਲਈ ਸੀਸ ਝੁਕਾਉਂਦੇ ਹਾਂ, ਮਤਲਬ ਲਈ ਸੁੱਖਾਂ ਸੁੱਖਦੇ ਹਾਂ। ਜਦ ਸੁੱਖ ਪੂਰੀ ਹੋ ਜਾਂਦੀ, ਫਿਰ ਨੇੜੇ ਵੀ ਨਾ ਟੁਕਦੇ ਹਾਂ। ਅਸੀਂ ਖਿਡੌਣਾ ਸਮਝ ਲਿਆ, ਅਸੀਂ ਖਿਡੌਣਾ ਸਮਝ ਲਿਆ ਭਵਜਲ ਤੋਂ ਪਾਰ ਲੰਘਾਣੀ ਨੂੰ। ਅਸੀਂ ਗੁਰੂ ਗ੍ਰੰਥ ਨੂੰ ਮੰਨਦੇ ਹਾਂ, ਪਰ ਮੰਨਦੇ ਨਾ ਗੁਰਬਾਣੀ ਨੂੰ। ਅਸੀਂ ਗੁਰੂ ਗ੍ਰੰਥ ਨੂੰ ਮੰਨਦੇ ਹਾਂ, ਪਰ ਮੰਨਦੇ ਨਾ ਗੁਰਬਾਣੀ ਨੂੰ। ਤੁਸੀਂ ਦੱਸੋ ਸਤਿਗੁਰ ਨਾਨਕ ਜੀ, ਤੁਸੀਂ ਦੱਸੋ ਸਤਿਗੁਰ ਨਾਨਕ ਜੀ, ਕੀ ਹੋ ਗਿਆ ਹਰ ਇੱਕ ਪ੍ਰਾਣੀ ਨੂੰ, ਕੀ ਹੋ ਗਿਆ ਹਰ ਇੱਕ ਪ੍ਰਾਣੀ ਨੂੰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।